ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਵਾਕਈ ਕੱਪੜੇ ਦੀ ਦੁਨੀਆ ਦੇ ਵਿੱਚ ਸ਼ੇਰ ਆ ਗਿਆ। ਜਿਹੜੇ ਪੰਜਾਬ ਦੇ ਵਿੱਚ ਬਾਜ਼ਾਰਾਂ ਦੇ ਵਿੱਚ 9-995 ਸੂਟ ਲੈਂਦੇ ਹੋ, ਹਜ਼ਾਰ ਹਜ਼ਾਰ ਰੁਪਏ ਦੇ ਸੂਟ ਲੈਂਦੇ ਹੋ, Babe Di Hatti ਨੇ ਕਰਤੇ 295, 295, 295।
ਬਰਸ਼ ਪੇਂਟ ਦੇ ਦੁਪੱਟਿਆਂ ਨਾਲ ਰੰਗ ਚਾਰ ਚਾਰ ਤੇ ਰੇਟ ਕਰਤਾ 295 ਰੁਪਏ ਭਾਜੀ। ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਆ ਲੋ ਜੀ, 295 ਰੁਪਏ ਦਾ ਸੂਟ ਤੇ ਦੁਪੱਟਾ ਦੇਖੋ ਭਾਜੀ, A1 quality ਨਾਲ ਸੈੱਟ ਲੈਣ ਦੀ ਵੀ ਲੋੜ ਨਹੀਂ।
ਆਹ ਦੇਖੋ ਜੀ, ਅੱਜ ਤਾਂ ਨਾ ਵਾਕਈ ਚੀਕਾਂ ਨਿਕਲਦੀਆਂ ਉਹਨਾਂ ਚੀਕਾਂ। ਬਾਜ਼ਾਰ 'ਚ ਜਿਹੜੀਆਂ ਲੁੱਟਾਂ ਹੁੰਦੀਆਂ ਲੋਕਾਂ ਦੀਆਂ ਜਮਾਂ ਬੰਦ। 395 ਰੁਪਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਇਹਦੇ ਨਾਲ ਦੇ 5 ਸੂਟ ਫ੍ਰੀ ਦਵਾਂਗੇ ਤੁਹਾਨੂੰ। ਕੋਈ 2500 ਨਹੀਂ, ਕੋਈ 2800 ਨਹੀਂ, ਕੋਈ 3000 ਨਹੀਂ, ਲੈ ਜਾਓ ਸਿਰਫ 495 ਦੇ ਵਿੱਚ ਸੂਟ ਕਰਦਾ, 495 ਚ।
ਆਹ ਭੈਣ ਜੀ ਸੂਟ ਦੇਖੋ, ਪਾੜਾ ਸਿਲਕ ਹੈਗੀ ਕਿ ਨਹੀਂ ਹੈਗੀ? ਅਸੀਂ ਚੈਲੰਜ ਕਰਦੇ ਹਾਂ ਭਾਜੀ ਦੁਕਾਨਦਾਰਾਂ ਨੂੰ, ਅਸੀਂ ਕਰਨਾ ਭੈਣਾਂ ਭਰਾਵਾਂ ਦਾ ਫਾਇਦਾ, ਦੇ ਰਹੇ 495 ਦਾ ਸੂਟ। ਆਹ ਸੂਟ ਡੰਮੀ ਦਾ ਲੱਗਿਆ ਹੁੰਦਾ, ਸ਼ੀਸ਼ਿਆਂ ਦਾ ਸੂਟ, ਨਾਲ ਦੁਪੱਟਾ ਲੱਗਾ ਹੁੰਦਾ।
ਬਾਬਾ ਜੀ 2000 2200 ਤੋਂ ਘੱਟ ਨਹੀਂ ਕੋਈ ਦਿੰਦਾ।
ਠੀਕ ਆ ਜੀ, 580 ਰੁਪਏ ਬਿੱਲ ਦਿਖਾ ਕੇ ਦਾਂਗੇ, ਜੋ ਸੂਰਤ ਤੋਂ ਆਇਆ ਉਹਨੇ ਦਾ ਹੀ ਲੈ ਜਾਓ। ਫਰੋਜ਼ੀ ਕਲਰ ਦਾ ਸੂਟ ਤੇ ਫਰੈਂਚ ਕਲਰ ਦਾ ਦੁਪੱਟਾ ਨਾਲ, ਤੇ ਆ ਲੋ ਰੰਗ ਚਾਰ ਨਾਲ ਤੇ ਰੇਟ 595 ਰੁਪਏ।
ਆਹ ਦੇਖੋ,
1 2 3 4 5 6 ਕਲਰ ਦਾ ਚਾਰਟ, ਵਿਆਹ ਸ਼ਾਦੀ ਲਈ ਸੂਟ ਲੈ ਜਾਓ 1195 ਰੁਪਏ ਚ ਜੀ।
ਇੱਕ ਗੱਲ ਨੋਟ ਕਰ ਲਓ ਮੇਰੀ, ਇਹ ਜੇ ਚੀਜ਼ਾਂ ਲੈਣੀਆਂ 4 ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮੁੜ ਕੇ ਲਾਂਭਾ ਨਹੀਂ ਲੈਣਾ ਅਸੀਂ। ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਦਾਜ ਦਾ ਕੱਪੜਾ ਲੈਣਾ, ਲੋਹੜੀ ਦੇ ਉੱਤੇ ਦੇਣ ਲਈ ਕੱਪੜਾ ਲੈਣਾ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਸੇਲ ਲਾਤੀ ਬਹੁਤ ਵੱਡੀ, 1 ਲੱਖ ਵਾਲਾ ਕੱਪੜਾ ਗਾਰੰਟੀ ਦਿੰਦੇ ਆ ਵੀ 25-26 ਹਜ਼ਾਰ 'ਚ ਦੇ ਦੇਣਾ। ਲਓ ਅੱਖਾਂ 2-2 ਇੰਚ ਖੋਲ ਦਿਆਂਗੇ ਅੱਜ ਤੁਹਾਡੀਆਂ। ਆ ਜਿਹੜਾ 2500 ਦਾ ਤੁਸੀਂ ਦਿੰਦੇ ਹੋ, 2600 ਦਿੰਦੇ ਆ, 495 ਚ ਕਰਦਾ, 495।
ਲੈ ਜਾਓ।
ਲੋਕ ਦੂਰੋਂ ਦੂਰੋਂ ਆਉਣੇ ਸ਼ੁਰੂ ਹੋ ਗਏ ਆ, ਤੁਸੀਂ ਘਰ 'ਚ ਰਜਾਈਆਂ 'ਚ ਬੈਠੇ ਸੁੱਤੇ ਨਾ ਰਹੋ, ਆ ਜਾਓ, ਫਾਇਦੇ ਲੈ ਜਾਓ। Babe Di Hatti Jhamsher Khaas. ਸਲਾਹ ਜੀ, ਪੂਰੇ ਪੰਜਾਬ ਦੇ ਵਿੱਚ ਰੌਲਾ ਪੈ ਗਿਆ, ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਵਾਕਈ ਕੱਪੜੇ ਦੀ ਦੁਨੀਆ ਦੇ ਵਿੱਚ ਸ਼ੇਰ ਆ ਗਿਆ। ਜਿਹੜੇ ਪੰਜਾਬ ਦੇ ਵਿੱਚ ਬਾਜ਼ਾਰਾਂ ਦੇ ਵਿੱਚ 9-995 ਸੂਟ ਲੈਂਦੇ ਹੋ, ਹਜ਼ਾਰ ਹਜ਼ਾਰ ਰੁਪਏ ਦੇ ਸੂਟ ਲੈਂਦੇ ਹੋ, Babe Di Hatti ਨੇ ਕਰਤੇ 295, 295, 295। ਜਿਹੜੇ ਵੱਡੇ ਵੱਡੇ ਹੋਲਸੇਲਰ, ਫੈਕਟਰੀਆਂ ਵਾਲੇ, ਮਿੱਲਾਂ ਵਾਲੇ ਦੁਕਾਨਦਾਰ ਕਰਦੇ ਪੰਜਾਬ ਦੇ ਲੋਕਾਂ ਦੀ ਲੁੱਟ, ਕਹਿੰਦੇ ਲੁੱਟ ਕਰਤੀ ਜਮਾਂ ਹੀ ਬੰਦ। ਲੁੱਟਣਾ ਨਹੀਂ ਕਹਿੰਦੇ, ਪਰ ਕਿਸੇ ਨੂੰ ਲੁੱਟਣ ਵੀ ਨਹੀਂ ਦੇਣਾ ਬਾਬਾ ਜੀ।
ਆ ਲੋ ਭਾਜੀ, 295 ਰੁਪਏ ਚ ਆਪਾਂ ਕਰਤਾ ਔਰਗੈਂਜ਼ਾ ਦਾ ਸੂਟ ਦੁਪੱਟਾ ਪਾਕਿਸਤਾਨੀ ਕਢਾਈ ਵਾਲਾ, ਰੰਗ ਵੀ ਦਾਂਗੇ ਚਾਰ ਤੇ ਪੂਰੇ ਪੰਜਾਬ ਦੀ ਗਰੰਟੀ ਨਾਲ ਦਾਂਗੇ। 295 ਰੁਪਏ ਦਾ ਸੂਟ, ਸੇਲ ਲੱਗ ਗਈ ਯਾਰ। ਆ ਲੋ ਜੀ ਆਰਟੀਕਲ, ਚੀਜ਼ਾਂ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਦੇਖੋ, ਭਾਰੀ ਤੋਂ ਭਾਰੀ ਸੇਲ ਲਾਤੀ 4 ਦਿਨ ਵਾਸਤੇ, ਇਹ ਮੌਕਾ ਨਾ ਛੱਡਣਾ। ਐਦਾਂ ਦੇ ਧਮਾਕੇ ਲੋਹੜੀ ਦੇ ਉੱਪਰ ਲੈ ਕੇ ਆਏ ਆ, ਐਤਵਾਰ ਤੱਕ ਦਾਂਗੇ। ਆ ਲੋ ਜੀ, ਹਾਈ ਕਲਾਸ ਹੈਵੀ ਸੂਟ, 850, 850, 900-900 ਵਾਲੇ ਸੂਟ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਤੇ ਬੜੇ ਸੋਹਣੇ ਸੋਹਣੇ ਬਰਸ਼ ਪੇਂਟ ਦੇ ਦੁਪੱਟਿਆਂ ਨਾਲ, ਰੰਗ ਚਾਰ ਚਾਰ ਤੇ ਰੇਟ ਕਰਤਾ 295 ਰੁਪਏ ਭਾਜੀ। ਜਿੰਨੇ ਮਰਜ਼ੀ ਸੂਟ ਲਓ, 295 ਰੁਪਏ ਜੀ।
ਦੇਖੋ ਜੀ, 4 ਦਿਨਾਂ ਦਾ ਪੰਜਾਬ 'ਚ ਸਭ ਤੋਂ ਵੱਡਾ ਧਮਾਕਾ। ਹੁਣ ਹਜ਼ਾਰ ਹਜ਼ਾਰ, 8-800, 9-900 ਨਹੀਂ ਦੇਣਾ, ਫੋਟੋਆਂ ਵਾਲੇ ਸੂਟ ਕਰਤੇ 295, 295, 295।
295 ਰੁਪਏ ਚ ਭਾਜੀ ਸਵਾਨ ਵਾਲਾ ਸੂਟ ਲੈ ਕੇ ਜਾਓ, ਸਵਾਨ ਵਾਲਾ 5 ਮੀਟਰ ਕੱਪੜਾ ਪੂਰਾ, ਚੁੰਨੀਆਂ ਭਾਰੀ, 295 ਰੁਪਏ ਦੇ ਵਿੱਚ ਵੱਡੇ ਧਮਾਕੇ ਲਿਆ ਤੇ ਰੇਟਾਂ ਦੀਆਂ ਭਾਜੀ ਦੌੜਾਂ ਲਵਾਤੀਆਂ, ਦੌੜਾਂ।
Babe Di Hatti।
ਰੇਟਾਂ ਦੀਆਂ ਕੀ ਲਵਾਤੀਆਂ? ਦੌੜਾਂ। ਆਹ ਦੇਖੋ ਜੀ, ਚੈਲੰਜ ਦੇ ਨਾਲ ਰੇਟ, ਗਰੰਟੀ ਦੇ ਨਾਲ ਰੇਟ। ਆਹ ਦੇਖੋ ਰੰਗ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆਹ ਲੋ ਜੀ, 295 ਰੁਪਏ ਦਾ ਸੂਟ ਤੇ ਦੁਪੱਟਾ ਦੇਖੋ ਭਾਜੀ, A1 quality ਨਾਲ। ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਜੇ ਵਿਕ ਗਿਆ ਤੁਹਾਡਾ ਨਾਮ ਵਿਕਿਆ, ਫਿਰ ਵਾਪਸੀ 2 ਸਾਲ ਦੀ।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਦਾਜਪੁਰ ਦਾ ਕੱਪੜਾ ਲੈਣਾ, ਲੋਹੜੀ ਦੇ ਉੱਤੇ ਦੇਣ ਲਈ ਕੱਪੜਾ ਲੈਣਾ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਸੇਲ ਲਾਤੀ ਬਹੁਤ ਵੱਡੀ, ਠੋਕ ਕੇ ਕਹਿੰਦਾ, ਨਾ ਇੰਨਾ ਸਸਤਾ ਕੱਪੜਾ, ਨਾ ਇੰਨਾ ਵਧੀਆ ਕੱਪੜਾ ਕਿਸੇ ਨੇ ਦੇਣਾ। Babe Di Hatti Jhamsher Khaas, 4 ਦਿਨ ਤੁਹਾਡੇ ਕੋਲ, ਸਿਰਫ 4 ਦਿਨ।
ਆਹ ਲੋ ਭਾਜੀ, ਜਾਮ ਦਾ ਸੂਟ, ਜਾਮ ਦਾ ਸੂਟ ਹੈਂਡ ਵਰਕ ਨਾਲ ਭਾਜੀ, ਗਰੰਟੀ, ਰੇਟਾਂ ਦੀ ਗਰੰਟੀ ਦੇ ਰਿਹਾ, ਕੰਟਰਾਸਟ ਦੁਪੱਟੇ ਨਾਲ, 5 ਮੀਟਰ ਸੂਟ ਨਾਲ ਦੁਪੱਟਾ, ਰੰਗ ਵੀ ਚਾਰ ਚਾਰ ਆਣਗੇ, ਡਿਜ਼ਾਈਨ ਇੱਕ ਤੋਂ ਇੱਕ ਮਿਲੂਗਾ, ਕੋਈ 800 ਨਹੀਂ, ਕੋਈ 700 ਨਹੀਂ ਭਾਜੀ। ਆਹ ਲੋ ਜੀ, ਜਾਮ ਦਾ ਸੂਟ ਦੁਪੱਟਾ ਕਰਤਾ ਸਿਰਫ ਤੇ ਸਿਰਫ 395 ਰੁਪਏ ਭਾਜੀ।
ਆਹ ਦੇਖੋ ਜੀ, ਅੱਜ ਤਾਂ ਨਾ ਵਾਕਈ ਚੀਕਾਂ ਨਿਕਲਦੀਆਂ ਉਹਨਾਂ ਚੀਕਾਂ, ਬਾਜ਼ਾਰ 'ਚ ਜਿਹੜੀਆਂ ਲੁੱਟਾਂ ਹੁੰਦੀਆਂ ਲੋਕਾਂ ਦੀਆਂ ਜਮਾਂ ਬੰਦ। 395 ਰੁਪਏ ਕਿਹਾ, ਜਿਹੜਾ 9-900, 1000 1000, 12-1200 ਜਾਂ ਫੋਟੋਆਂ ਦਿਖਾ ਦਿਖਾ ਕੇ ਲੋਕਾਂ ਨੂੰ ਦਿੱਤੀਆਂ ਦੀਆਂ। ਹੁਣ ਨਾ ਜਲੰਧਰ ਜਾਇਓ, ਨਾ ਫਗਵਾੜੇ ਜਾਇਓ, ਨਾ ਜਾਇਓ ਹੋਰ ਕਿਤੇ, ਲੁਧਿਆਣੇ ਜਾਣ ਦੀ ਲੋੜ ਨਹੀਂ, ਸਿੱਧਾ ਬਾਬੇ ਦੀ ਹੱਟੀ ਜਾ ਜਾਓ। ਆਨਲਾਈਨ ਵੀ ਕੱਪੜਾ ਲੈ ਸਕਦੇ ਆ, ਨੰਬਰ ਸਕਰੀਨ ਤੇ ਆ।
ਭਾਜੀ ਔਰਗੈਂਜ਼ਾ ਦਾ ਸੂਟ ਦੁਪੱਟਾ ਲੋ, ਪਾਕਿਸਤਾਨੀ ਕਢਾਈ ਨਾਲ, ਪੂਰੇ ਪੰਜਾਬ ਦੀ ਗਰੰਟੀ, ਠੀਕ ਹੈ ਜੀ। ਆਹ ਲੋ ਜੀ, 295 ਰੁਪਏ ਦਾ ਸੂਟ। ਦੁਕਾਨਦਾਰ ਕੀ ਕਰਦੇ ਆ, 1000 ਰੁਪਏ ਦਾ ਸੂਟ ਹੈ ਜੀ, ਇੱਕ ਨਾ ਇੱਕ ਫ੍ਰੀ, ਇੱਥੇ 295 ਚ ਲੈ ਜਾਓ
ਪਰ ਬਾਬਾ ਜੀ ਗੱਲ ਪੱਕੀ, ਅੱਜ ਲੱਗਦਾ ਤੁਸੀਂ ਟਰੱਕ ਹੀ ਲੁੱਟ ਲਿਆ, ਜਿਹੜੇ ਰੇਟ ਤੁਸੀਂ ਦੇਈ ਜਾਂਦੇ ਹੋ ਬਾਈ।
ਭਾਜੀ। ਆ ਲੋ 1895 ਦਾ ਸੂਟ, ਚੈੱਕ ਕਰ ਲਓ ਸੂਟ ਤੇ ਕਢਾਈ ਚੈੱਕ ਕਰ ਲਓ, ਨੈਚੁਰਲ ਕਰੇਵ ਦਾ ਸੂਟ 1895 ਰੁਪਏ।
ਹੂੰ ਹੂੰ
ਆ ਚੱਕੋ ਭਾਜੀ, ਰੰਗ ਦਵਾਂਗੇ ਚਾਰ ਤੇ ਰੇਟ ਦਵਾਂਗੇ 545 ਰੁਪਏ ਜੀ।
ਆ ਦੇਖੋ ਜੀ, ਜਿਹੜੇ 15-1500, 18-1800 ਕਰਤੇ 545 ਦੇ ਵਿੱਚ, ਰੰਗ ਜਿਹੜਾ ਮਰਜ਼ੀ ਲੈ ਜਾਓ।
ਆ ਲੋ ਜੀ, 545 ਰੁਪਏ ਚ ਸੂਟ ਲੈ ਜਾਓ ਜੀ। ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਵੈਰਾਈਟੀ, ਨਵੀਂ ਤੋਂ ਨਵੀਂ ਡਿਜ਼ਾਈਨਿੰਗ ਦਾਂਗੇ, ਇੱਕ ਤੋਂ ਇੱਕ। ਆ ਲੋ ਭਾਜੀ, ਓਰੀਜਨਲ ਮਸਲੀਨ ਦੇ ਸੂਟ, ਰੇਟਾਂ ਦੇ ਭਾਜੀ ਆਪਾਂ ਘੋੜੇ ਦੌੜਾਤੇ ਆ, ਤੁਸੀਂ ਚੀਜ਼ਾਂ ਦੇਖ ਲਓ। ਆ ਲੋ, ਸੀਕਵੈਂਸ ਦੇ ਕੰਮ ਨਾਲ ਫਰੰਟ ਕੱਢਿਆ ਹੋਇਆ, ਰੰਗ ਦਾਂਗਾ ਚਾਰ, ਨਾ ਵਿਕਿਆ ਵਾਪਸੀ। ਤੇ ਇਹ ਸੂਟ ਮਿਲਣੇ ਉਹਨਾਂ ਭੈਣ ਭਰਾਵਾਂ ਨੂੰ ਭਾਜੀ, ਪਹਿਲਾਂ ਦੱਸ ਦਈਏ ਜਿਨ੍ਹਾਂ ਨੇ ਵਿਜ਼ਿਟ ਕਰਨੀ ਹੈ, ਕੋਰੀਅਰ ਬੰਦ ਆ 10 ਦਿਨ ਲਈ, ਸੇਲ ਆਈ ਹੈ ਸਿਰਫ ਓਨਲੀ ਫॉर ਵਿਜ਼ਿਟ। ਆ 1195 ਦਾ ਸੂਟ 595 ਰੁਪਏ।
ਸੋ ਵਾਕਈ ਵੀ ਘੋੜੇ ਦਾ ਦੌੜਾ ਤੇ ਆ, ਹੁਣ ਦਗੜ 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 ਕਰਕੇ ਦੁਕਾਨਦਾਰ ਵੀ ਭੱਜਣੇ ਆ, ਕਿਉਂਕਿ ਜਿਹੜੇ ਲੁੱਟਾਂ ਕਰਦੇ ਸੀ ਜਮਾਂ ਹੀ ਬੰਦ ਕਰਤੀਆਂ।
ਆਹ ਦੇਖੋ ਭਾਜੀ ਬ੍ਰਾਂਡਡ ਚੀਜ਼ਾਂ, 595 ਰੁਪਏ ਐਕਸ ਮੇਲ ਤੇ ਕੱਪੜਾ ਸੂਰਤ ਦੇ ਰੇਟ ਤੇ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, Babe Di Hatti ਤੋਂ ਖਰੀਦੋ ਨਵੀਂ ਨਵੀਂ ਚੀਜ਼। ਆ ਲਓ ਜੀ, ਦੇਖੋ ਇੱਕ ਤੋਂ ਇੱਕ।
ਆ ਦੇਖੋ ਜੀ, ਚਾਹੇ ਤੁਸੀਂ ਮਿਡਲ ਏਜ ਲਈ ਲੈਣਾ, ਚਾਹੇ ਬਜ਼ੁਰਗਾਂ ਲਈ ਲੈਣਾ, ਕੁੜੀਆਂ ਲਈ ਲੈਣੇ ਆ, ਚੀਜ਼ਾਂ ਚੈੱਕ ਕਰ ਲਓ। ਵਿਆਹਾਂ ਸ਼ਾਦੀਆਂ ਦਾ ਕੱਪੜਾ ਆ ਕੇ ਲੈ ਜਾਓ। 1 ਲੱਖ ਵਾਲਾ ਕੱਪੜਾ ਗਾਰੰਟੀ ਦਿੰਦੇ ਆ ਵੀ 25-26 ਹਜ਼ਾਰ ਚ ਦੇ ਦੇਣਾ। ਸੇਲ ਲੱਗੀ ਆ 10 ਦਿਨ ਦੀ, ਪਰ ਜੇ ਤੁਸੀਂ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆਏ, ਓਏ ਹੋਏ ਹੋਏ, ਐਤਵਾਰ ਤੱਕ ਤਾਂ ਪਟਾਕੇ ਹੀ ਪਾਤੇ ਪਟਾਕੇ, ਇਦਾਂ ਦੇ ਰੇਟ ਨਹੀਂ ਮਿਲਣਾ।
ਆ ਲਓ ਜੀ, ਆ ਲਓ ਭਾਈ ਪੀਸ ਦੇਖੋ ਤੁਸੀਂ, ਫਰੋਜ਼ੀ ਕਲਰ ਦਾ ਸੂਟ ਤੇ ਫਰੈਂਚ ਕਲਰ ਦਾ ਦੁਪੱਟਾ ਨਾਲ, ਤੇ ਆ ਲਓ ਰੰਗ ਚਾਰ ਨਾਲ ਤੇ ਰੇਟ 595 ਰੁਪਏ ਜੀ,
ਦੇਖੋ ਆਹ ਦੇਖੋ, ਤੁਸੀਂ ਇਦਾਂ ਦੇ ਸੂਟ ਜਾ ਕੇ ਚੈੱਕ ਕਰ ਲਓ ਡੰਮੀਆਂ ਦੇ ਇਲਾਕੇ 1995, 1895, 2095, ਪਰ ਬਾਬੇ ਦੀ ਹੱਟੀ ਤੇ ਸਿਰਫ ਤੇ ਸਿਰਫ ਰੇਟ ਕਰਤਾ ਲਓ ਜੀ 595।
595 ਰੁਪਏ। ਭਾਜੀ ਆਹ ਪੀਸ ਦੇਖੋ, ਪੈਸੇ ਕਮਾਉਣ ਨੂੰ ਕਿਹਦਾ ਦਿਲ ਨਹੀਂ ਕਰਦਾ, ਸਾਡਾ ਨਹੀਂ ਕਰਦਾ, ਕਾਰਨ ਅਹੀ ਲੁੱਟ ਨਹੀਂ ਹੋਣ ਦੇਣੀ ਸੂਟਾਂ 'ਚ। ਆਹ ਸੂਟ ਡੰਮੀ ਦਾ ਲੱਗਿਆ ਹੁੰਦਾ, ਸ਼ੀਸ਼ਿਆਂ ਦਾ ਸੂਟ, ਨਾਲ ਦੁਪੱਟਾ ਲੱਗਾ ਹੁੰਦਾ।
ਬਾਬਾ ਜੀ 2000 2200 ਤੋਂ ਘੱਟ ਨਹੀਂ ਕੋਈ ਦਿੰਦਾ।
ਠੀਕ ਆ ਜੀ, 580 ਰੁਪਏ ਬਿੱਲ ਦਿਖਾ ਕੇ ਦਾਂਗੇ, ਜੋ ਸੂਰਤ ਤੋਂ ਆਇਆ ਉਹਨੇ ਦੇ ਹੀ ਲੈ ਜਾਓ। ਆਹ ਲਓ ਜੀ, 580 ਰੁਪਏ ਦੇ ਸੂਟ ਦੇਣਾ ਭਾਜੀ ਆਪਾਂ, ਹੋਲਸੇਲ ਦਾ ਕੰਮ ਹੈ,
580 ਦੇ ਵਿੱਚ ਵੀ ਬਾਬਾ ਜੀ ਖਰਚੇ ਖੁਰਚੇ ਪੈਂਦੇ ਆ, ਖਰਚੇ ਪੈਂਦੇ ਆ, ਨਾ ਇਦਾਂ ਕਰੋ ਤੁਸੀਂ।
ਕੋਈ ਨਹੀਂ ਖਰਚੇ ਪੈਂਦੇ ਭਾਜੀ, ਮਿੱਲਾਂ ਵਾਲੇ ਬੈਠੇ ਉਹਨਾਂ ਕੋਲ ਲੈ ਲਾਂਗੇ, ਟੈਨਸ਼ਨ ਲੈਣੀ ਭੈਣਾਂ ਭਰਾਵਾਂ ਦਾ ਲੋਹੜੀ ਤੇ ਕਰਨਾ ਫਾਇਦਾ। High class piece pure natural crepe ਦਾ, ਇੱਕ ਤੋਂ ਇੱਕ ਆਰਟੀਕਲ। ਆ ਲਓ ਜੀ, ਨਾ 3200 ਨਾ 3500, 1195 ਰੁਪਏ ਸੂਟ ਲੈ ਜਾਓ।
ਆਹ ਦੇਖੋ ਜੀ, ਮੈਂ ਕਹਿੰਦਾ ਚੈਲੰਜ ਕਰਦੇ ਆ, ਬਹੁਤ ਸਾਰੇ ਲੋਕ ਵੀਡੀਓ ਬਣਾਉਂਦੇ ਆ, ਬਹੁਤ ਸਾਰੇ ਫੇਸਬੁੱਕਾਂ ਤੇ ਫੋਟੋਆਂ ਪਾਉਂਦੇ, ਪਰ ਚੈੱਕ ਕਰ ਲਿਓ, ਆਹ ਰੇਟ ਜੋ ਤੁਹਾਨੂੰ ਦੱਸਤੇ ਮਿਲਣੇ ਨਹੀਂ ਹੈਗੇ।
ਆਹ ਦੇਖੋ ਭਾਜੀ ਪੀਸ, ਕਢਾਈ ਦੇਖੋ ਕੀਤੀ ਹੋਈ ਚੀਜ਼ ਦੇਖੋ, ਪਿਓਰ ਨੈਚੁਰਲ ਕਰੇਬ ਹੈ ਪਿਓਰ।
ਹਾਂਜੀ।
ਠੀਕ ਹੈ ਜੀ, ਆਹ ਲਓ ਚਨੌਨ ਸ਼ਿਫੋਨ ਦੇ ਓਰੀਜਨਲ ਦੁਪੱਟਿਆਂ ਨਾਲ। ਆਹ ਚੱਕੋ ਜੀ, 1 2 3 4 5 6 ਕਲਰ ਦਾ ਚਾਰਟ, ਵਿਆਹ ਸ਼ਾਦੀ ਲਈ ਸੂਟ ਲੈ ਜਾਓ 1195 ਰੁਪਏ 'ਚ ਜੀ। ਆਹ ਦੇਖੋ ਭਾਜੀ ਪੀਸ, ਠੀਕ ਹੈ ਜੀ, 1095 ਦਾ ਸੂਟ ਵੀ ਸੇਲ ਤੇ ਲੱਗ ਗਿਆ, ਮਿਲਣਾ 4 ਦਿਨ। ਸੈੱਟ ਵਾਈ ਲਓ, ਕੱਲਾ ਪੀਸ ਲਓ, ਜਿੰਨੇ ਮਰਜ਼ੀ ਲਓ, 395 ਰੁਪਏ ਲੈ ਜਾਓ।
ਹੁਣ ਲੁਧਿਆਣੇ, ਅੰਬਾਲੇ, ਅੰਮ੍ਰਿਤਸਰ ਜਾਣਾ ਬੰਦ ਕਰ ਦਿਓ, ਜਮਸ਼ੇਰ ਆ ਜਾਓ ਬਾਬੇ ਦੀ ਹੱਟੀ ਤੇ। ਜਿੰਨੇ ਫਾਇਦੇ ਇੱਥੇ ਹੋਣੇ ਆ ਸਾਰੀ ਜ਼ਿੰਦਗੀ 'ਚ ਮੁੜ ਕੇ ਕਿਸੇ ਨੇ ਕਰਨੇ ਨਹੀਂ, ਮੇਰੀ ਗੱਲ ਚੇਤੇ ਰੱਖਿਓ।
ਆਹ ਲਓ ਭਾਜੀ ਪੀਸ ਦੇਖੋ, ਪਿਓਰ ਨੈਚੁਰਲ ਕਰੇਬ ਦਾ ਸੂਟ ਹੈਂਡ ਵਰਕ ਨਾਲ, ਕੰਮ ਦੇਖੋ, ਕਢਾਈ ਦੇਖੋ, ਦੁਪੱਟਾ ਦੇਖੋ, ਕੰਟਰਾਸਟ। 495 ਰੁਪਏ ਚ ਸੂਟ ਦੇ ਰਹੇ ਆ ਭਾਜੀ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆਹ ਡੰਮੀ ਦਾ ਲੱਗਾ ਪੀਸ ਦੇਖ ਲਓ, ਇੰਸਟਾਗ੍ਰਾਮ ਚੈੱਕ ਕਰ ਲਓ, ਪਿਓਰ ਕਰੇਬ ਦਾ ਸੂਟ ਚੈਲੰਜ ਦੇ ਨਾਲ 1195 ਰੁਪਏ ਲੈ ਜਾਓ ਬਾਬੇ ਦੀ ਹੱਟੀ ਤੋਂ।
ਦੇਖੋ ਜੀ, ਜਿਹੜੇ ਕਹਿੰਦੇ ਸੀ ਸੋਸ਼ਲ ਮੀਡੀਆ ਦੇ ਕਿੰਗ ਆ ਬਈ ਸਾਡੇ ਤੋਂ ਵਧੀਆ ਕੱਪੜਾ ਸਸਤਾ ਨਹੀਂ ਕੋਈ ਦੇ ਸਕਦਾ, ਪਰ ਆਹ ਦੇਖੋ ਬਾਬੇ ਦੀ ਹੱਟੀ ਨੇ ਰਿਕਾਰਡ ਤੋੜਤੇ ਆ।
ਫਰਕਾਬਾਦੀ ਸੂਟ, ਠੀਕ ਆ ਜੀ, ਦੁਪੱਟਾ ਨਾਲ ਟੈਬੀ ਦਾ ਕੰਮ ਦੇਖੋ, ਕਢਾਈ ਦੇਖੋ, ਫਰੰਟ ਦੇਖੋ, ਹੈਂਡ ਵਰਕ ਦੇਖੋ, ਰੇਟ ਦੇ ਰਿਹਾ ਸਿਰਫ 1395 ਰੁਪਏ। ਤੁਸੀਂ ਵੀ ਦੁਕਾਨਦਾਰਾਂ ਦੀ ਵੀਡੀਓ ਬਣਾਉਂਦੇ ਹੋ, ਆ ਘੇਰਾ, ਆ ਪੈਚ ਵਾਲਾ ਘੇਰਾ 4695 ਵਿਕ ਰਿਹਾ, ਸੇਲ ਚ ਲਾਤਾ 1395।
ਜੀ।
ਕੱਪੜਾ ਚੈੱਕ ਕਰ ਲਓ, ਨੈਚੁਰਲ ਕਰੇਬ, ਜੇ ਨੈਚੁਰਲ ਨਾ ਹੋਈ ਤਾਂ ਲੱਖ ਰੁਪਇਆ ਇਨਾਮ ਨਾਲ ਭਾਜੀ। ਆ ਚੱਕੋ,
ਇੱਕ ਗੱਲ ਨੋਟ ਕਰ ਲਓ ਮੇਰੀ, ਇਹ ਜੇ ਚੀਜ਼ਾਂ ਲੈਣੀਆਂ 4 ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮੁੜ ਕੇ ਲਾਂਭਾ ਨਹੀਂ ਲੈਣਾ ਅਸੀਂ ਨਾ ਸਾਨੂੰ ਦੱਸਿਓ। ਕਲੀਅਰ ਕੱਟ ਗੱਲ ਕਹਿੰਦੇ, ਆਨਲਾਈਨ ਸੂਟ ਇੱਕ ਵੀ ਨਹੀਂ ਭੇਜਣਾ, ਇੱਥੇ ਆ ਜਾਓ, ਭਾਵੇਂ ਹਜ਼ਾਰ ਹਜ਼ਾਰ ਸੂਟ ਲੈ ਜਾਓ, ਦੇ ਕੇ ਭੇਜਾਂਗੇ।
ਆ ਲੋ ਭਾਜੀ ਪੀਸ ਦੇਖੋ ਤੁਸੀਂ, ਪਿਓਰ ਕਰੇਬ, ਠੀਕ ਹੈ ਜੀ। ਸਲਵਾਰ ਦੇ ਪੌਂਚੇ ਕੱਢੇ, ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰ 'ਚ 5600, 5500, 4500, ਠੀਕ ਹੈ ਜੀ। ਆਹ ਦੇਖੋ ਸੀਜ਼ਨ ਦਾ ਟਾਈਮ, ਵਿਆਹ ਸ਼ਾਦੀਆਂ ਦਾ, ਭੈਣਾਂ ਭਰਾਵਾਂ ਦੇ ਘਰੇ ਪ੍ਰੋਗਰਾਮ, ਤੇ ਆਹ ਸੂਟ ਬਾਬੇ ਦੀ ਦੂਗੀ 1795 ਰੁਪਏ। ਆਹ ਚੱਕੋ ਜੀ। ਆਹ ਦੇਖੋ ਚੀਜ਼ਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਨਾ, ਪਿਓਰ ਕਰੇਬ ਆ ਭਾਜੀ।
ਹਾਂਜੀ।
ਆਹ ਚੀਜ਼ ਦੇਖੋ 3695 ਦੁਕਾਨਦਾਰਾਂ ਦਾ ਰੇਟ, ਆਹ ਚੱਕੋ 1795 ਰੁਪਏ।
ਲਓ ਆਹ ਦੇਖੋ ਬਈ।
ਫਿਰ ਸਭ ਤੋਂ ਵੱਡਾ ਫਾਇਦਾ ਆ, ਤੁਸੀਂ ਚਾਰ ਰੰਗ ਦੁਕਾਨਦਾਰ ਕੋਲ ਲੈਣੇ, ਅਗਲੇ ਨੇ ਤੁਹਾਡੀ ਗੱਲ ਨਹੀਂ ਸੁਣਨੀ ਜਦੋਂ ਨਾ ਵਿਕਿਆ। ਇੱਥੇ ਫੁੱਲ ਸਪੋਰਟ ਕਰਾਂਗੇ, ਜਿਹੜਾ ਨਾ ਵਿਕਿਆ ਮੋੜ ਜਾਣਾ, 1795 ਲੈ ਜਾਓ। ਚੀਜ਼ ਦੇਖੋ, ਸਲਵਾਰ ਦੇ ਪੌਂਚੇ ਕੱਢੇ ਹੋਏ, ਚਨੌਨ ਦੀਆਂ ਚੁੰਨੀਆਂ ਫੁੱਲ ਪਿਓਰ ਦੀਆਂ ਨਾਲ ਭਾਜੀ। ਪੀਸ ਦਾਂਗੇ, ਕੁਆਲਿਟੀ ਦਾਂਗੇ, ਹੈਂਡ ਵਰਕ ਦਾਂਗੇ, ਠੀਕ, ਰੈਡੀ ਪੀਸ ਨੇ ਬਾਬੇ ਰੇੜੀ ਤੇ ਅਵੇਲੇਬਲ, ਠੀਕ ਹੈ।
ਹਾਂਜੀ ਜੀ ਜੀ।
ਇਹ 4000 4500 ਦਾ ਸੂਟ ਚੱਕੋ ਜੀ 1795 ਰੁਪਏ। ਇੱਕ ਤੋਂ ਇੱਕ ਡਿਜ਼ਾਈਨ ਦੇਖੋ ਤੁਸੀਂ, ਰੰਗ ਦੇਖੋ, ਚੀਜ਼ਾਂ ਦੇਖੋ ਨਵੀਆਂ ਤੋਂ ਨਵੀਆਂ।
ਆ ਦੇਖੋ ਚੀਜ਼ਾਂ ਦੇਖੋ, ਬੁਲਬੁਲ ਦੇ ਬੱਚੇ।
ਆ ਫੋਟੋਆਂ ਵਾਲੇ ਸੂਟ ਦੇਖੋ ਤੁਸੀਂ, ਐਦਾਂ ਦੀਆਂ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦੇਣੀਆਂ ਇਸ ਰੇਟ ਤੇ, ਗਰੰਟੀ ਸਾਡੀ ਫੁੱਲ ਪੰਜਾਬ ਦੀ ਗਰੰਟੀ।
ਹਾਂ
ਰੰਗ ਦਾਂਗੇ ਚਾਰ ਦਾ ਰੇਟ ਦਾਂਗੇ ਸਿਰਫ 595 ਰੁਪਏ।
ਦੇਖੋ, ਇਹ ਵੀ 595 ਕਰਤਾ ਵੀ, ਪਟਾਕੇ ਤੇ ਪਟਾਕੇ ਪਈ ਜਾਂਦੇ ਆ। ਕੋਈ ਦੁਕਾਨਦਾਰ ਤੁਹਾਨੂੰ ਰੇਟ ਨਹੀਂ ਦੱਸਦਾ, ਜੇ ਦੱਸੂਗਾ ਤਾਂ ਇੱਕ ਸੂਟ ਦਾ ਸਾਰੇ ਸੂਟ ਖੋਲ ਕੇ ਦਿਖਾਤੇ, rate ਵੀ ਨਾਲ ਨਾਲ ਲੈ ਜਾਓ।
ਆਹ ਦੇਖੋ pure natural crepe, ਪਿਓਰ natural crepe ਭਾਜੀ, ਇੱਕ ਇੱਕ ਰੰਗ ਬਾ ਕਮਾਲ। ਆਹ ਦੇਖੋ ਭਾਜੀ, ਇੱਕ ਇੱਕ ਸੂਟ ਖੋਲ ਕੇ ਦਿਖਾ ਰਹੇ ਆ। ਦੁਕਾਨਦਾਰ ਕਰਦਾ ਨਹੀਂ ਨਹੀਂ ਨਹੀਂ, ਸੈੱਟ ਨਹੀਂ ਖੋਲ ਕੇ ਦਿਖਾਣਾ, ਪੈਕਿੰਗ ਖਰਾਬ ਹੋ ਜੂਗੀ, 50 ਰੁਪਏ ਪੈਕਿੰਗ ਦੇ ਲੱਗਦੇ ਆ ਜੀ।
ਜੀ
ਇੱਥੇ ਪੈਕਿੰਗਾਂ ਬੁਕਿੰਗਾਂ ਦੀ ਟੈਨਸ਼ਨ ਹੀ ਕੋਈ ਨਹੀਂ ਕਰਨਾ, ਭੈਣਾਂ ਭਰਾਵਾਂ ਦਾ ਫਾਇਦਾ। ਸੂਟ ਦੇਖੋ 32 3200, 35 3500 ਦਾ ਸੂਟ, 6 ਰੰਗ ਖੋਲਤੇ ਆ, ਪੀਸ ਕਿਤੋਂ ਪਤਾ ਕਰਾ ਲੈਣਾ, 3295 ਰੁਪਏ ਬਾਬੇ ਦੀ ਹੱਟੀ ਤੇ ਮਿਲੂਗਾ ਸਿਰਫ ਤੇ ਸਿਰਫ, ਸਿਰਫ ਤੇ ਸਿਰਫ 1395 ਰੁਪਏ ਦਾ ਸੂਟ ਭਾਜੀ।
ਹਾਂਜੀ। ਓਏ ਹੋਏ ਹੋਏ ਹੋਏ।
ਆਹ ਚੱਕੋ ਭਾਜੀ ਪੀਸ ਸਿਲਕ ਦਾ, ਉਹ ਵੀ ਉਪਾੜਾ, ਜਿਹੜੀ ਬਾਜ਼ਾਰ 'ਚ ਬੜੀ ਡਿਮਾਂਡ ਹੈ ਜੀ, ਉਪਾੜਾ ਆ ਓਰੀਜਨਲ ਆ ਭਾਜੀ, ਲੱਖ ਰੁਪਏ ਦੀ ਆਪਣਾ ਨਾਮ ਹੈ, ਸਾਬਤ ਕਰੋ ਡੁਪਲੀਕੇਟ ਹੈ।
ਜੀ ਜੀ ਜੀ।
495 ਰੁਪਏ ਜੀ, 495।
495 ਵਿੱਚ ਆਹ ਦੇਖੋ, ਕੋਈ 2500 ਨਹੀਂ, ਕੋਈ 2800 ਨਹੀਂ, ਕੋਈ 3000 ਨਹੀਂ, ਲੈ ਜਾਓ ਸਿਰਫ 495 ਦੇ ਵਿੱਚ। ਐਦਾਂ ਹੁੰਦੇ ਲੋਕਾਂ ਦੇ ਫਾਇਦੇ
ਆ ਲਓ ਜੀ 4-4000, 5-5000 ਵਾਲੇ ਸੂਟ ਵੀ ਆ ਦੁਪੱਟੇ ਨਾਲ।
ਜੀ।
ਆਹ ਦੇਖੋ ਪੀਸ, ਆ ਲਓ ਭਾਜੀ ਪੀਸ ਦੇਖੋ, ਇੱਕ ਤੋਂ ਇੱਕ ਹੈਵੀ ਤੋਂ heavy suit, proper A to Z crepe, ਚੁੰਨੀ ਭਾਜੀ ਨਾਲ ਦਿਖਾਓ।
ਆਹ ਦੇਖੋ ਦੁਪੱਟੇ ਚੈੱਕ ਕਰ ਲਓ, ਇੰਨੇ ਦਾ ਕਿਸੇ ਨੇ ਦੁਪੱਟਾ ਹੀ ਨਹੀਂ ਦੇਣਾ ਤੁਹਾਨੂੰ ਜਿੰਨੇ ਦਾ ਤੁਹਾਨੂੰ ਸੂਟ ਦੇਈ ਜਾਂਦੇ ਆਪਾਂ।
ਆਹ ਦੇਖੋ ਪਿਓਰ ਉਪਾੜਾ ਦੇ ਸੂਟ, ਆ ਲਓ ਜੀ ਜਿੰਨੇ ਮਰਜ਼ੀ ਸੂਟ ਲਓ ਭਾਜੀ। ਆ ਭੈਣ ਭਰਾ ਖੜੇ ਸਾਹਮਣੇ, ਵੀਡੀਓ ਬਣਾਉਣ ਦੇ ਆ ਤੇ ਇਹਨਾਂ ਨੂੰ ਕੱਪੜਾ ਦੇ ਰਹੇ ਆ।
ਜੀ।
ਇਹ ਨਹੀਂ ਵੀ ਇਹ ਚਾਰ ਸੂਟ ਰੱਖੇ ਸੀ ਵੀਡੀਓ ਬਣਾਉਣ ਲਈ। ਆਹ ਭੈਣ ਜੀ ਸੂਟ ਦੇਖੋ, ਪਾੜਾ ਸਿਲਕ ਹੈਗੀ ਕਿ ਨਹੀਂ ਹੈਗੀ? ਚੈੱਕ ਕਰੋ ਭਾਜੀ, ਚੈੱਕ ਕਰੋ ਮਾੜਾ ਜਿਹਾ, ਤੁਸੀਂ ਦੱਸੋ। ਅਸੀਂ ਚੈਲੰਜ ਕਰਦੇ ਆ ਭਾਜੀ ਦੁਕਾਨਦਾਰਾਂ ਨੂੰ, ਅਸੀਂ ਕਰਨਾ ਭੈਣਾਂ ਭਰਾਵਾਂ ਦਾ ਫਾਇਦਾ, ਦੇ ਰਹੇ 495 ਦਾ ਸੂਟ।
ਆ ਮੈਂ ਕਹਿੰਦਾ ਚੈੱਕ ਕਰ ਲਓ, ਅੱਖਾਂ 2-2 ਇੰਚ ਖੋਲ ਦਿਆਂਗੇ ਅੱਜ ਤੁਹਾਡੀਆਂ। ਆ ਜਿਹੜਾ 2500 ਦਾ ਤੁਸੀਂ ਦਿੰਦੇ ਹੋ, 2600 ਦਿੰਦੇ ਆ, 495 ਚ ਕਰਤਾ, 495। ਆ ਲੋਕ ਖੜੇ ਆ ਸਾਹਮਣੇ, ਦੇ ਰਹੇ ਆ ਦੇ।
ਆ ਲੋ,
ਐਦਾਂ ਨਹੀਂ ਵੀ ਤੁਹਾਡੇ ਵਾਂਗੂ ਰੇਟ ਪਾ ਦਈਏ ਤੇ ਬਾਅਦ 'ਚ ਭੱਜ ਜਾਈਏ, ਭੱਜਣਾ ਨਹੀਂ।
ਆ ਭੈਣ ਜੀ ਪੀਸ ਦੇਖੋ ਕਰੇਬ ਦਾ, ਆ ਚੀਜ਼ ਦੇਖੋ, ਆ ਚੁੰਨੀ ਦੇਖੋ, 695 ਰੁਪਏ ਸੂਟ ਦੇ ਰਿਹਾ ਹੈਂਡ ਵਰਕ ਨਾਲ ਭਾਜੀ।
ਆਹ ਦੇਖੋ ਚੀਜ਼ਾਂ, ਆਹ ਦੇਖੋ, ਆਹ ਦੇਖੋ। ਮੈਂ ਕਹਿੰਦਾ ਲੋਕ ਦੂਰੋਂ ਦੂਰੋਂ ਆਉਣੇ ਸ਼ੁਰੂ ਹੋ ਗਏ ਆ, ਤੁਸੀਂ ਘਰ 'ਚ ਰਜਾਈਆਂ 'ਚ ਬੈਠੇ ਸੁੱਤੇ ਨਾ ਰਹੋ, ਆ ਜਾਓ, ਫਾਇਦੇ ਲੈ ਜਾਓ।
ਦੇ ਰਹੇ ਆ ਭਾਜੀ, ਦੇ ਰਹੇ ਆ, ਲੈ ਜਾਓ।
Babe Di Hatti Jhamsher Khaas.
ਪੂਰੀ ਦੀ ਪੂਰੀ ਦੁਕਾਨ ਸੇਲ ਤੇ ਹੈ। ਆਹ ਦੇਖੋ ਦੁਪੱਟੇ ਨਾਲ 695 ਰੁਪਏ ਜੋ ਸੂਟ ਦੇ ਰਹੇ ਆ, 80 ਗ੍ਰਾਮ ਕਰੇਬ ਦਾ ਸੂਟ ਹੈ, ਹੈਂਡ ਵਰਕ ਦੇਖੋ ਭਾਜੀ, ਪੂਰਾ ਲੱਦਿਆ ਹੋਇਆ ਸੂਟ ਲੈ ਜਾਓ।
ਜੀ।
2695, 2895 ਦਾ ਸੂਟ ਚੱਕੋ 695 ਰੁਪਏ।
ਆਹ ਦੇਖੋ ਵੀ ਇੱਕ ਇੱਕ ਸੂਟ ਪਿੱਛੇ 2-2 ਹਜ਼ਾਰ ਦੇ ਫਾਇਦੇ
695 ਰੁਪਏ ਦੇ ਹੈਂਡ ਵਰਕ ਭਾਜੀ ਪੀਸ, ਇੱਕ ਤੋਂ ਇੱਕ ਆਰਟੀਕਲ ਦਾਂਗੇ।
ਜੀ। ਆਹ ਦੇਖੋ
ਆਹ ਚੱਕੋ 695 ਚ 15 1500 ਦੇ ਸੂਟ।
ਚੀਜ਼ਾਂ ਤੁਸੀਂ ਚੈੱਕ ਕਰੀ ਜਾਓ, ਛੇਤੀ ਛੇਤੀ ਆ ਜਾਓ, 4 ਦਿਨ ਮਿਲਣੇ ਆ, 4 ਦਿਨ ਤੁਹਾਨੂੰ।
ਆਹ ਤੁਹਾਡੇ ਅੱਗੇ ਰੱਖਤਾ ਜੇ। ਆਹ ਦੁਪੱਟਾ ਨਾਲ ਕਸਟਮਰ ਬੈਠੇ ਨੇ। ਕਿੱਥੋਂ ਆਏ ਭੈਣ ਜੀ ਤੁਸੀਂ ਕੱਪੜਾ ਲੈਣ? ਤਰਨ ਤਾਰਨ। ਤੁਸੀਂ ਕਿੱਥੋਂ ਆਏ ਜੀ? ਕਪੂਰ ਤੋਂ। ਤੁਸੀਂ ਜੀ? ਨੂਰ ਮਹਿਲ ਤੋਂ।
ਲਓ ਤਰਨ ਤਾਰਨ ਕਪੂਰਥਲਾ,
ਆਹ ਭਾਜੀ 8-800, 1000 1000 ਰੁਪਏ ਦਾ ਸੂਟ ਤਰਨ ਤਾਰਨ, 395 ਦਾ Babe Di Hatti ਤੇ।
ਆ ਲਓ 395 ਚ ਜਿੰਨੇ ਮਰਜ਼ੀ ਚੱਕ ਕੇ ਲੈ ਜਾਓ, ਜਿੰਨੇ ਮਰਜ਼ੀ।
ਆਹ ਦੇਖੋ ਚੱਕੇ ਦੇ ਗਏ ਭਾਜੀ, ਨਾਲ ਹੀ ਕੰਮ ਹੈ।
ਆ ਨਾਲ ਨਾਲ ਹੀ ਦੇਈ ਜਾਂਦੇ ਆ। ਇੱਥੇ ਤੁਹਾਨੂੰ ਬਾਰ-ਬਾਰ ਕਹਿੰਦੇ ਗਰੰਟੀ ਇਹ ਆ ਵੀ ਜੋ ਕਹਿਣਾ ਉਹ ਕਰਨਾ, ਐਦਾਂ ਨਹੀਂ ਵੀ ਤੁਹਾਨੂੰ ਬਾਕੀ ਦੁਕਾਨ 7 ਰੁਪਏ ਮੁੜ ਕੇ ਦਈਏ ਨਾ। ਆਹ ਦੇਖੋ ਚੀਜ਼ਾਂ, ਤੋਹਫੇ ਆ ਤੋਹਫੇ।
ਆਹ ਦੇਖੋ 395 ਰੁਪਏ ਦੇ ਸੂਟ ਦੇ ਰਿਹਾ ਜੀ। 8-800 ਵਾਲੇ ਸੂਟ 395 ਰੁਪਏ ਮਿਲਣੇ ਐਤਵਾਰ ਤੱਕ। ਆਹ ਦੇਖੋ
ਦੇਖੋ ਲੋਹੜੀ ਦੇ ਤਿਉਹਾਰ ਤੇ ਹੁਣ ਤੁਸੀਂ ਕਿਸੇ ਨੂੰ ਪੈਸੇ ਨਾ ਦਿਓ, ਆ ਸੂਟਾਂ ਦੇ ਗਿਫਟ ਦਿਓ
395 ਚ ਸਵਾਣਾ ਦਾ ਸੂਟ, ਜਾਮ ਦਾ ਦੁਪੱਟਾ ਨਾਲ, ਰੰਗ 4।
ਜੀ।
ਤੇ ਜਲਦੀ ਕਰੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, Babe Di Hatti, ਤੁਹਾਡੀ ਆਪਣੀ ਹੱਟੀ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰਨਾ। ਸ਼ੇਅਰ ਕਰਨ ਦੇ ਪਹਿਲੇ ਪੰਜ ਭੈਣ ਭਰਾਵਾਂ ਨੂੰ ਅਸੀਂ ਦਾਂਗੇ ਆਹ ਕਰੇਬ ਦੇ ਸੂਟ।
ਜੀ।
ਠੀਕ ਹੈ ਜੀ, ਆਹ ਸੂਟ ਦਾਂਗੇ ਪੰਜ ਕਰੇਬ ਦੇ, ਬ੍ਰਾਂਡਡ ਕਰੇਬ ਹੈ। ਇਹ ਵੀ ਪੀਸ ਖੋਲ ਕੇ ਦਿਖਾਣੇ। ਜਿਨ੍ਹਾਂ ਨੇ ਸ਼ੇਅਰ ਕਰਕੇ ਫ੍ਰੀ ਮੰਗਾਣਾ ਉਹ ਸ਼ੇਅਰ ਕਰੋ, ਤੇ ਜਿਨ੍ਹਾਂ ਨੇ ਉਦਾਂ ਲੈਣਾ ਉਹਨਾਂ ਵਾਸਤੇ ਇਹ 1295 ਦਾ ਸੂਟ ਸੇਲ 'ਚ ਲੱਗ ਗਿਆ 495 ਰੁਪਏ।
ਲਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ ਇਹਦੇ ਨਾਲ ਦੇ 5 ਸੂਟ ਫ੍ਰੀ ਦੇਵਾਂਗੇ ਤੁਹਾਨੂੰ ਅਸੀਂ। ਆਹ ਦੇਖ ਲਓ ਲੋਕ ਦੂਰੋਂ ਦੂਰੋਂ ਆਉਣੇ ਸ਼ੁਰੂ ਹੋ ਗਏ ਆ, ਫਾਇਦੇ ਵੱਡੇ ਆ ਠੰਡ ਦੇ ਵਿੱਚ ਕੋਟੀਆਂ ਦੇ ਵੀ ਆ। ਕੋਈ ਕਹਿੰਦਾ 1295, ਕੋਈ ਕਹਿੰਦਾ 1595।
ਆਹ ਸੇਲ ਆਤੀ ਹੈ, 1200 ਦੀਆਂ ਤਿੰਨ ਲੈ ਜਾਓ।
ਲਓ ਜਿੰਨ
ਇਹ ਕੋਟੀਆਂ ਨਹੀਂ ਭਾਜੀ, ਪ੍ਰੋਪਰ ਫੁੱਲ ਕੋਟ ਨੇ ਗਰਮ ਵੂਲ ਦੇ। ਔਰ ਇਹਨਾਂ ਭੈਣਾਂ ਭਰਾਵਾਂ ਦੀ ਗਵਾਹੀ ਲੈ ਲੈਣੇ ਆਪਾਂ। ਭੈਣ ਜੀ ਕੱਪੜਾ ਦੱਸੋ, ਕੋਟੀ ਕਿੱਦਾਂ, ਕੋਟ ਕਿੱਦਾਂ, ਗਰਮ ਕਿੱਦਾਂ, ਕੁਆਲਿਟੀ ਕਿੱਦਾਂ ਜੀ? ਆਹ ਦੇਖੋ ਤਾਂ ਗਰਮ ਹੈ ਜੀ ਕਿ ਨਹੀਂ? ਇਹ ਬ੍ਰਾਂਡਡ ਮਿਲਾਂ ਦੇ ਕੱਪੜੇ ਆ, 1200 ਦੀਆਂ ਤਿੰਨ ਕੋਟੀਆਂ, ਤਿੰਨ ਕੋਟ ਕਰਤੇ ਆ, ਜਿੰਨੇ ਮਰਜ਼ੀ ਲਓ
ਦੇਖੋ ਬਾਜ਼ਾਰ 'ਚ ਸਾਨੂੰ 1200 ਦਾ ਇੱਕ ਮਿਲਣਾ, ਇਹ ਕੋਟੀਆਂ ਇੱਥੇ ਮਿਲਣੀਆਂ 1200 ਦੀਆਂ ਤਿੰਨ।
ਭਾਜੀ। ਕੰਬਲ ਲੈ ਜਾਓ, ਕੰਬਲਾਂ ਦੀ ਵੀ ਵੱਡੀ ਸੇਲ। ਇਹ ਕੋਈ ਕਿਲੋ ਵਾਲੇ ਲੋਟ ਵਾਲੇ ਕੰਬਲ ਨਹੀਂ, ਇਹ ਫਰੈਸ਼ ਕੰਬਲ ਆ ਭਾਜੀ।
ਹੂੰ
ਆ ਚੀਜ਼ ਦੇਖੋ ਬਣੀ ਹੋਈ, ਆ ਮਖਮਲ ਵਾਲੇ ਕੰਬਲ ਪੂਰੇ ਕੁਆਲਿਟੀ ਵਾਲੇ ਆ। ਦੇਖੋ ਜਿਹਨੂੰ ਵੂਲ ਕਹਿੰਦੇ ਆਪਾਂ, ਆਹ ਦੇਖੋ, ਠੀਕ ਹੈ ਜੀ, ਫੁੱਲ ਸਾਈਜ਼ ਆ, ਡਬਲ ਕੰਬਲ ਬਹੁਤ ਵਧੀਆ, 450 ਰੁਪਏ ਦਾ ਭਾਜੀ।
ਹੂੰ ਜੀ। ਦੇਖੋ ਜਿਹੜਾ 1500 ਰੁਪਈਆ ਬਾਜ਼ਾਰ 'ਚ, ਇੱਥੇ 450 ਦਾ ਕੰਬਲ। ਕੰਬਲ ਲੈ ਜਾਓ, ਕੁੜਤੇ ਪਜਾਮੇ ਲੈ ਜਾਓ, ਪੱਗਾਂ ਲੈ ਜਾਓ, ਸੂਟ ਲੈ ਜਾਓ। ਆਹ ਦੇਖੋ ਸਾਰਾ ਹੀ ਸਟਾਕ। ਆਹ ਦੇਖੋ ਰੈੱਡ ਸੂਟ, ਕਹਿੰਦੇ ਵੀ ਸਾਨੂੰ ਬਰੀਆਂ ਵਾਲੇ ਸੂਟ ਜਿਹੜੇ, ਦੱਸੋ, ਆਹ ਲਓ, ਆ ਜਿੰਨੇ ਮਰਜ਼ੀ ਲੈ ਜਾਓ। ਰੇਟ ਨਾ ਇੰਨਾ ਘੱਟ ਆ, ਤੁਸੀਂ ਖੁਸ਼ ਹੋ ਜਾਣਾ ਭਾਰੇ ਭਾਰੇ ਸੂਟਾਂ ਦੇ ਵੀ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਕਰੇਬਾਂ ਦੇ ਹੈਵੀ ਸੂਟ ਲਖਨਊ ਦੇ ਭਾਜੀ। ਆਹ ਸੂਟ 8-8, 9-9 ਹਜ਼ਾਰ ਰੁਪਏ ਦਾ ਸ਼ੋਰੂਮ 'ਚ ਵਿਕਣ ਡਿਆ। ਅਸੀਂ ਆਪਣੇ ਭੈਣਾਂ ਭਰਾਵਾਂ ਲਈ ਆਹੀ ਸੂਟ, ਆਹ ਦੇਖੋ ਪੀਸ ਬਣਿਆ ਹੋਇਆ, ਇਦਾਂ ਦੇ ਜਾਲ ਹੈਵੀ ਕੱਢੇ ਹੋਏ ਸੂਟ ਆਪਣੇ ਭੈਣਾਂ ਭਰਾਵਾਂ ਲਈ ਲੈ ਕੇ ਆਏ ਆ ਸਿਰਫ 2995 ਰੁਪਏ 'ਚ।
ਸੋ ਬਹੁਤ ਸਾਰੀਆਂ ਵੈਰਾਈਟੀਆਂ ਆ ਸਾਡੇ ਕੋਲ, ਦਾਜਬਰੀ ਦਾ ਕੱਪੜਾ, ਨਵਾਂ ਕੰਮ, ਰੀਸੇਲਰ, ਜਿਹੜਾ ਮਰਜ਼ੀ ਆ ਜਾਓ, ਫਾਇਦੇ ਕਰਕੇ ਭੇਜਾਂਗੇ।
ਢੇਰਾਂ ਦੇ ਢੇਰ ਕੱਪੜਾ, ਜਿੰਨਾ ਮਰਜ਼ੀ ਲੈ ਜਾਓ,
ਸਾਰੀ ਦੁਕਾਨ ਲਾਤੀ ਸੇਲ ਤੇ।
4 ਦਿਨ ਦੀ ਵੱਡਾ ਫਾਇਦਾ।
ਕੈਮਰਾਮੈਨ ਓਮ ਸੰਧੀ ਦੇ ਨਾਲ Hardip Singh Taggar, Saanjh TV, Jamsher Khaas.